ਕਿ ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ, ਇਹ ਗੱਲ ਸੁਣਦੇ ਆਏ ਸੀ, ਪਰ ਜਦੋਂ ਇਹਨਾਂ ਨੂੰ ਪਹਿਲੀ ਵਾਰ ਸੁਣਿਆ ਤਾਂ ਫਿਰ ਪਤਾ ਲੱਗਿਆ ਕਿ ਪੈਂਹਠ ਸਾਲ ਦੀ ਉਮਰ ਵਿੱਚ ਜਾ ਕੇ ਵੀ ਤੁਸੀਂ ਆਪਣੇ ਸ਼ਬਦਾਂ ਨੂੰ ਕਿਤਾਬਾਂ ਦੇ ਵਿੱਚ ਕਲਮਬੱਧ ਕਰ ਸਕਦੇ ਹੋ। ਮਾਤਾ ਜੀ ਬਲਵਿੰਦਰ ਕੌਰ ਪੰਧੇਰ ਜੀ ਹੋਣਾ ਨੇ ਦੋ ਕਿਤਾਬਾਂ ਲਿਖੀਆਂ ਨੇ, ਦੋ ਇਹਨਾਂ ਦੀਆਂ ਤਿਆਰ ਨੇ। ਅੱਜ ਉਹਨਾਂ ਦੇ ਨਾਲ ਕਰਾਂਗੇ ਜੀ ਗੱਲਾਂ ਬਾਤਾਂ।
ਹਾਲਾਤ ਤੇ ਖਰਾਬ ਹੀ ਹੁੰਦੇ ਆ। ਇੱਕ ਦੋ ਉਜਾੜੇ ਪੈ ਗਏ, ਇੱਕ ਤਾਂ ਉੱਜੜ ਕੇ ਆਏ, ਦੂਜੇ ਇੱਥੇ ਆਣ ਕੇ ਪੈਲੀਆਂ ਦੇ ਚੱਕਰ ਦੇ ਵਿੱਚ ਦੋ ਕਤਲ ਹੋ ਗਏ। ਮੇਰਾ ਚਾਚਾ ਤੇ ਮੇਰਾ ਪਿਤਾ ਜਿਹੜੇ ਸੀ, ਉਹ ਪੈਲੀਆਂ ਦੇ ਚੱਕਰ ਦੇ ਵਿੱਚ ਕਤਲ ਹੋ ਗਏ। ਮੈਂ ਉਸ ਦਿਨ ਤੇਰਾਂ ਦਿਨ ਦੀ ਸੀ। ਪੰਜ ਦਰਿਆ ਸੀ ਵਗਦੇ, ਛੇਵਾਂ ਦਰਿਆ ਉਛਲ ਉਛਲ ਕੇ ਵਗ ਰਿਹਾ ਏ। ਨੌਜਵਾਨ ਦੁੱਧ ਮਲਾਈਆਂ ਦੇ ਪਲੇ ਟੀਕੇ ਲਾ ਲਾ ਮਰਦੇ ਨੇ। ਸਰਿੰਜਾਂ ਉਹਨਾਂ ਦੇ ਹੱਥਾਂ ਵਿੱਚ ਰਹਿ ਜਾਂਦੀਆਂ ਤੇ ਉਹ ਚੜ ਦੁਨੀਆ ਤੋਂ ਕੂਚ ਕਰ ਜਾਂਦੇ ਨੇ। ਉਹਨਾਂ ਦੀਆਂ ਲਾਸ਼ਾਂ ਨੂੰ ਵੀ ਮਦਰਸਾ ਬਣਾਇਆ ਸੀ। ਜਦੋਂ ਕਿਸੇ ਕੌਮ ਨੂੰ ਅਸੀਂ ਮਾਰਨਾ ਹੁੰਦਾ ਹੈ, ਸਭ ਤੋਂ ਪਹਿਲਾਂ ਉਹਦੀ ਮਾਂ ਬੋਲੀ ਖੋਹਦੇ ਆ। ਤੇ ਜਦੋਂ ਅੰਗਰੇਜ਼ਾਂ ਨੇ, ਮਹਾਰਾਜਾ ਰਣਜੀਤ ਸਿੰਘ ਮਰ ਗਏ ਤੇ ਅੰਗਰੇਜ਼ਾਂ ਨੇ ਘਰਾਂ ਦੇ ਵਿੱਚੋਂ ਮਹਿੰਗੇ ਭਾਅ ਦੇ ਇਹਨਾਂ ਦੇ ਕਾਇਦੇ ਖਰੀਦ ਲਏ, ਪੰਜਾਬੀ ਦੇ ਕਾਇਦੇ ਖਰੀਦ ਲਏ ਵੀ ਜੇ ਇਹਨਾਂ ਕੋਲ ਪੰਜਾਬੀ ਹੋਈ।
ਹੋਵੇ ਜੇ ਪਰਮਾਤਮਾ ਰੱਖੀਂ ਸਭ ਦੀ ਉਜਲੀ ਪੱਤ, ਜੀ ਤੇਰੇ ਭਾਣੇ ਸ਼ਹਿਨਸ਼ਾਹ ਇਹ ਸੁਖੀ ਵਸੇ ਸਰਬੱਤ। Jeevay Punjabi ਤੋਂ ਮੈਂ Jagroop Singh Buttar, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਪਿਆਰ ਤੇ ਸਤਿਕਾਰ। Jeevay Punjabi ਵਿੱਚ ਜਿਵੇਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਹਰ ਵਾਰ ਕਿਸੇ ਨਵੀਂ ਸ਼ਖਸੀਅਤ ਨੂੰ, ਨਵੇਂ ਚਿਹਰੇ ਨੂੰ ਤੁਹਾਡੇ ਰੂਬਰੂ ਕੀਤਾ ਜਾਵੇ। ਸੋ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਮੈਂ ਪਹਿਲੀ ਵਾਰ ਬੀਬੀ ਜੀ ਬਲਵਿੰਦਰ ਕੌਰ ਪੰਧੇਰ ਜੀ ਹੋਣਾ ਦੇ ਦਰਸ਼ਨ ਕੀਤੇ, ਇਹਨਾਂ ਦੇ ਵਿਚਾਰ ਜਾਣੇ, ਇਹਨਾਂ ਨੂੰ ਸੁਣਿਆ, ਇਹਨਾਂ ਦੇ ਵਿਚਾਰਾਂ ਨੂੰ ਮਾਣਿਆ। ਤਾਂ ਕਹਿੰਦੇ ਕਿ ਸਿੱਖਣ ਦੀ ਕੋਈ ਵੀ ਉਮਰ ਨਹੀਂ ਹੁੰਦੀ, ਇਹ ਗੱਲ ਸੁਣਦੇ ਆਏ ਸੀ, ਪਰ ਜਦੋਂ ਇਹਨਾਂ ਨੂੰ ਪਹਿਲੀ ਵਾਰ ਸੁਣਿਆ ਤਾਂ ਫਿਰ ਪਤਾ ਲੱਗਿਆ ਕਿ ਪੈਂਹਠ ਸਾਲ ਦੀ ਉਮਰ ਵਿੱਚ ਜਾ ਕੇ ਵੀ ਤੁਸੀਂ ਆਪਣੇ ਸ਼ਬਦਾਂ ਨੂੰ ਕਿਤਾਬਾਂ ਦੇ ਵਿੱਚ ਕਲਮਬੱਧ ਕਰ ਸਕਦੇ ਹੋ। ਮਾਤਾ ਜੀ ਬਲਵਿੰਦਰ ਕੌਰ ਪੰਧੇਰ ਜੀ ਹੋਣਾ ਨੇ ਦੋ ਕਿਤਾਬਾਂ ਲਿਖੀਆਂ ਨੇ, ਦੋ ਇਹਨਾਂ ਦੀਆਂ ਤਿਆਰ ਨੇ। ਅੱਜ ਉਹਨਾਂ ਦੇ ਨਾਲ ਕਰਾਂਗੇ ਜੀ ਗੱਲਾਂ ਬਾਤਾਂ, ਉਹਨਾਂ ਦੇ ਜਾਣਾਂਗੇ ਵਿਚਾਰ Jeevay Punjabi ਦੇ ਜ਼ਰੀਏ। ਸਭ ਤੋਂ ਪਹਿਲਾਂ Jeevay Punjabi ਵਿੱਚ ਤੁਹਾਨੂੰ ਸਾਡੇ ਵੱਲੋਂ ਬਹੁਤ ਸਤਿਕਾਰ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ।
ਤੁਸੀਂ ਸਾਡੇ ਚੈਨਲ ਨੂੰ ਅੱਜ ਟਾਈਮ ਦਿੱਤਾ, ਇਸ ਗੱਲ ਦੇ ਅਸੀਂ ਵੀ ਸ਼ੁਕਰਗੁਜ਼ਾਰ ਹਾਂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ।
ਮੈਂ ਵੀ ਇਸ ਚੈਨਲ ਦੀ ਬਹੁਤ ਸ਼ੁਕਰਗੁਜ਼ਾਰ ਹਾਂ Jeevay Punjabi, ਜਿਨ੍ਹਾਂ ਨੇ ਆਪਣਾ ਆਸਟ੍ਰੇਲੀਆ ਤੋਂ ਆਣ ਕੇ ਇੰਨਾ ਕੀਮਤੀ ਟਾਈਮ ਕੱਢ ਕੇ ਸਾਡੇ ਵਰਗੇ ਪੁਰਾਣੇ ਇਨਸਾਨਾਂ ਨੂੰ ਵੀ ਚੈਨਲ ਦੇ ਰਾਹੀਂ ਸਰੋਤਿਆਂ ਤੱਕ ਪਹੁੰਚਾਇਆ। ਮੈਂ ਇਹਨਾਂ ਦੀ ਬਹੁਤ ਰਿਣੀ ਹਾਂ, ਬਹੁਤ ਧੰਨਵਾਦੀ ਹਾਂ। Jeevay Punjabi Jagroop Singh Buttar ਜਿਹੜੇ ਆਸਟ੍ਰੇਲੀਆ 'ਚ ਰਹਿੰਦੇ ਆ, ਇੱਥੋਂ ਤੱਕ ਪਹੁੰਚੇ ਤੇ ਸਾਡੇ ਵਿਚਾਰ ਸੁਣ ਕੇ ਇਹਨਾਂ ਨੇ ਸਰੋਤਿਆਂ ਤੱਕ ਪਹੁੰਚਾਉਣੇ ਹਨ।
ਸਾਡੀ ਇਹ ਮਾਤਾ ਜੀ ਕੋਸ਼ਿਸ਼ ਹੁੰਦੀ ਹੈ ਕਿ ਹਰ ਉਸ ਵਰਗ ਨੂੰ, ਹਰ ਉਸ ਉਮਰ ਨੂੰ, ਹਰ ਉਸ ਚਿਹਰੇ ਨੂੰ ਅਸੀਂ ਆਪਣੇ Jeevay Punjabi ਦੇ ਥਰੂ ਆਪਣੇ ਦਰਸ਼ਕਾਂ ਦੇ ਸਾਹਮਣੇ ਲੈ ਕੇ ਆਈਏ, ਜੋ ਆਪਣੀ ਮਾਂ ਬੋਲੀ ਪੰਜਾਬੀ ਲਈ ਕੋਈ ਉਦਮ, ਕੋਈ ਪਿਆਰਾ ਉਪਰਾਲਾ ਕਰ ਰਹੇ ਨੇ। ਸੋ ਜਦੋਂ ਮੈਂ ਤੁਹਾਨੂੰ ਸ਼ਬਦ ਸਾਂਝ ਲਾਇਬ੍ਰੇਰੀ ਮਾਨ ਸੈਂਡਵਾਲ ਵਿਖੇ ਤੁਹਾਡਾ ਭਾਸ਼ਣ, ਤੁਹਾਡੇ ਵਿਚਾਰ ਸੁਣ ਰਿਹਾ ਸੀ, ਤਾਂ ਤੁਸੀਂ ਜਦੋਂ ਗੱਲ ਕੀਤੀ ਕਿ ਪੈਂਹਠ ਸਾਲ ਦੀ ਉਮਰ ਵਿੱਚ ਆ ਕੇ ਤੁਸੀਂ ਕਿਤਾਬਾਂ ਲਿਖਣੀਆਂ ਸ਼ੁਰੂ ਕੀਤੀਆਂ, ਤਾਂ ਉਹ ਗੱਲ ਮੈਨੂੰ ਬਹੁਤ ਸੋਹਣੀ ਲੱਗੀ।
ਹਾਂਜੀ,
ਤਾਂ ਮੈਂ ਉਦੋਂ ਹੀ ਸੋਚਿਆ ਕਿ ਤੁਹਾਨੂੰ ਆਪਣੇ ਸਰੋਤਿਆਂ ਦੇ ਅਸੀਂ ਰੂਬਰੂ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੀ ਵਿੱਦਿਅਕ ਯੋਗਤਾ ਬਾਰੇ, ਸਾਨੂੰ ਆਪਣੇ ਪਰਿਵਾਰ ਬਾਰੇ ਤੇ ਜਦੋਂ ਤੁਸੀਂ ਲਿਖਣਾ ਸ਼ੁਰੂ ਕੀਤਾ ਉਸ ਬਾਰੇ ਜ਼ਰੂਰ ਦੱਸੋ ਜੀ।
ਇਸ ਤਰ੍ਹਾਂ ਵੀ ਮੈਂ, ਸਾਡਾ ਪਰਿਵਾਰ ਉੱਥੋਂ ਪਾਕਿਸਤਾਨ 'ਚ ਉੱਜੜ ਕੇ ਆਇਆ ਸੀ। ਪੜ੍ਹਾਉਣ ਦੇ ਕੋਈ ਹਾਲਾਤ ਤੇ ਨਹੀਂ ਸੀ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਹੋਈ ਤੇ ਮੈਂ ਦਸਵੀਂ ਪਾਸ ਕੀਤੀ, ਤੇ ਦਸਵੀਂ ਪਾਸ ਕਰਨ ਤੋਂ ਬਾਅਦ ਹੀ ਛੇਤੀ ਸਾਡੇ ਮੈਰਿਜ ਹੋ ਗਈ। ਉੱਥੇ ਵੀ ਕੁਝ ਪੇਕੇ ਘਰੇ ਹਾਲਾਤ ਇਹੋ ਜਿਹੇ ਸੀ, ਪੜ੍ਹਨ ਦਾ ਸ਼ੌਕ ਸੀ ਪਰ ਪੜ੍ਹ ਨਾ ਸਕੀ, ਕਿਉਂਕਿ ਜਿਹੜੇ ਉੱਜੜ ਕੇ ਆਏ ਹੁੰਦੇ ਉਹਨਾਂ ਦੇ ਹਾਲਾਤ ਤੇ ਖਰਾਬ ਹੀ ਹੁੰਦੇ ਆ। ਇੱਕ ਦੋ ਉਜਾੜੇ ਪੈ ਗਏ, ਇੱਕ ਤਾਂ ਉੱਜੜ ਕੇ ਆਏ, ਦੂਜੇ ਇੱਥੇ ਆਣ ਕੇ ਪੈਲੀਆਂ ਦੇ ਚੱਕਰ ਦੇ ਵਿੱਚ ਦੋ ਕਤਲ ਹੋ ਗਏ। ਮੇਰਾ ਚਾਚਾ ਤੇ ਮੇਰਾ ਪਿਤਾ ਜਿਹੜੇ ਸੀ ਉਹ ਪੈਲੀਆਂ ਦੇ ਚੱਕਰ ਦੇ ਵਿੱਚ ਕਤਲ ਹੋ ਗਏ। ਮੈਂ ਉਸ ਦਿਨ ਤੇਰਾਂ ਦਿਨ ਦੀ ਸੀ। ਹਾਲਾਤ ਇਹੋ ਜਿਹੇ ਖਰਾਬ ਹੋ ਗਏ ਕਿ ਪੜ੍ਹਾਈ ਜਿਹੜੀ ਉਹ ਕਰਨੀ ਤੇ ਬਹੁਤ ਮੁਸ਼ਕਲ ਸੀ, ਰੋਟੀ ਦਾ ਵੀ ਔਖਾ ਸੀ। ਦਸਵੀਂ ਤੋਂ ਬਾਅਦ ਛੇਤੀ ਫਿਰ ਸਿਰ ਤੇ ਪਿਤਾ ਦਾ ਛਾਇਆ ਨਹੀਂ ਸੀ, ਚਾਚੇ ਤਾਇਆਂ ਨੇ ਪਾਲ ਪੋਸ ਕੇ ਪੜ੍ਹਾ ਕੇ ਤੇ ਉਹਨਾਂ ਆਖਿਆ ਛੇਤੀ ਵਿਆਹ ਕਰ ਦੇਣਾ। ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਤਿੰਨ ਬੇਟੀਆਂ ਹੋਈਆਂ ਤੇ ਤਿੰਨ ਬੇਟੀਆਂ ਤੋਂ ਬਾਅਦ ਦੋ ਬੇਟੇ ਹੋਏ। ਤੇ ਉਹ ਲਿਖਣ ਦਾ ਸ਼ੌਕ ਸੀ ਪਰ ਹੱਥ ਬੰਨੇ ਹੋਏ ਸੀ ਘਰ ਦੇ ਹਾਲਾਤਾਂ ਨੇ, ਤੇ ਮੈਂ ਲਿਖ ਨਾ ਸਕੀ। ਪਰਮਾਤਮਾ ਨੇ ਕਿਰਪਾ ਕੀਤੀ, ਬੱਚੇ ਆਪੋ ਆਪਣੀ ਥਾਈਂ ਸੈੱਟ ਨੇ, ਉਹਨਾਂ ਨੇ ਆਪੋ ਆਪਣੀਆਂ ਜ਼ਿੰਮੇਵਾਰੀਆਂ ਚੁੱਕੀਆਂ ਨੇ। ਬੱਚੇ ਬਹੁਤ ਸਿਆਣੇ ਆਗਿਆਕਾਰ ਨੇ। ਤੇ ਹੁਣ ਫ੍ਰੀ ਹੋਏ ਸਾਂ, ਤੇ ਜਦੋਂ ਫ੍ਰੀ ਹੋਏ ਤੇ ਆਖਿਆ ਵੀ ਜਿਹੜੇ ਜ਼ਿੰਦਗੀ ਦੇ ਪਲ ਮਿਲੇ ਆ, ਪਤਾ ਨਹੀਂ ਭੌਰ ਨੇ ਕਦੋਂ ਉੱਡ ਜਾਣਾ, ਕਿਉਂ ਨਾ ਮਾਂ ਬੋਲੀ ਪੰਜਾਬੀ ਦੀ ਸੇਵਾ ਕਰੀਏ, ਜਿਸ ਬੋਲੀ ਨੂੰ ਅਸੀਂ ਭੁੱਲਦੇ ਜਾਂਦੇ ਹਾਂ, ਜਿਹੜੀ ਸਾਡੇ ਵਿੱਚ ਅਲੋਪ ਹੁੰਦੀ ਜਾਂਦੀ ਆ, ਤੇ ਉਸ ਦੀ ਸੇਵਾ ਵਿੱਚ ਲੱਗ ਗਏ ਵੀ ਜਿੰਨੇ ਵੀ ਪਲ ਜੀਂਦੇ ਆ ਉਹ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੀਏ। ਪੈਂਹਠ ਸਾਲ ਦੀ ਉਮਰ ਦੇ ਵਿੱਚ ਮੈਂ ਲਿਖਣਾ ਸ਼ੁਰੂ ਕੀਤਾ, ਕਿਉਂਕਿ ਫ੍ਰੀ ਉਦੋਂ ਹੋਈ ਹਾਂ। ਤੇ ਮੈਂ ਦੋ ਕਿਤਾਬਾਂ ਮੇਰੀਆਂ ਰਿਲੀਜ਼ ਹੋ ਚੁੱਕੀਆਂ ਨੇ, ਇੱਕ ਦਿਲ ਦੇ ਵਲਵਲੇ, ਜਿਹਦੇ ਵਿੱਚ ਕਵਿਤਾਵਾਂ ਤੇ ਮਿੰਨੀ ਕਹਾਣੀਆਂ ਨੇ। ਮੈਂ ਜੋ ਵੀ ਕੁਝ ਲਿਖਿਆ ਸਮਾਜ ਦੀਆਂ ਕੁਰੀਤੀਆਂ ਤੇ ਲਿਖਿਆ। ਇੱਕ ਮੇਰੀ ਕਿਤਾਬ ਅਨਮੋਲ ਵਿਰਸੇ ਦੀਆਂ ਬਾਤਾਂ, ਉਹ ਰਿਲੀਜ਼ ਹੋ ਚੁੱਕੀ ਆ। ਉਹਦੇ ਵਿੱਚ ਵੀ ਅਸੀਂ ਆਪਣੇ ਪੁਰਾਣੇ ਵਿਰਸੇ ਬਾਰੇ ਦੱਸਿਆ ਹੈ, ਕਿਉਂਕਿ ਮੇਰਾ ਲਗਾਅ ਜਿਹੜਾ ਉਹ ਜ਼ਿਆਦਾ ਪੁਰਾਣੇ ਵਿਰਸੇ ਤੇ ਆ। ਇੱਕ ਕਿਤਾਬ ਮੇਰੀ ਤਿਆਰ ਹੋ ਚੁੱਕੀ ਆ, ਆਜ਼ਾਦੀ ਨਹੀਂ ਉਜਾੜਾ। ਇੱਕ ਤਿਆਰ ਹੋ ਰਹੀ ਆ ਕਿਸਾਨ ਲਹਿਰ, ਕਿਉਂਕਿ ਮੈਂ ਕਿਸਾਨ ਦਿੱਲੀ ਧਰਨਿਆਂ ਤੇ ਕਿਸਾਨਾਂ ਦੇ ਨਾਲ ਜਾਂਦੀ ਰਹੀ ਸਾਂ, ਉੱਥੇ ਪੂਰਾ ਡਟ ਕੇ ਮੁਕਾਬਲਾ ਕੀਤਾ। ਫੇਰ ਅਸੀਂ ਵੱਡੇ ਵੱਡੇ ਸਾਡੇ ਸਟੇਜ ਲੱਗਦੇ, ਸਟੇਜਾਂ ਤੇ ਬੋਲਣਾ, ਕਵਿਤਾਵਾਂ ਦੇ ਰੂਪ ਵਿੱਚ ਵੀ ਬੋਲਣਾ।
ਤੇ ਅਸੀਂ ਕਾਨੂੰਨਾਂ ਦੇ ਬਾਰੇ ਵੀ ਬੋਲਣਾ। ਤੇ ਉਸ ਦੇ ਲਹਿਰ ਦੇ ਵਿੱਚੋਂ ਮੈਨੂੰ ਬੀਬੀ ਗੁਲਾਬ ਕੌਰ ਦਾ ਪੁਰਸਕਾਰ ਮਿਲਿਆ। ਤੇ ਚਲੋ ਜੇ ਮਿਹਨਤ ਕੀਤੀ ਤੇ ਕੁਛ ਨਾ ਕੁਛ ਲੈ ਡਿੱਗੇ ਆ। ਤੇ ਹੋਰ ਕਾਫੀ ਥਾਵਾਂ ਤੇ ਸਨਮਾਨ ਪੱਤਰ ਮੈਨੂੰ ਮਿਲੇ ਆ। ਤੇ ਹੋਰ ਮੈਨੂੰ ਕਈਆਂ ਨੇ ਬਹੁਤ ਜ਼ਿਆਦਾ ਹੀ ਬੁਲਾ ਕੇ, ਖਾਲਸਾ ਕਾਲਜ ਵਾਲਿਆਂ ਨੇ ਬੁਲਾ ਕੇ, ਉਹਨਾਂ ਨੇ ਲਾਇਬ੍ਰੇਰੀ 'ਚ ਮੇਰੀਆਂ ਕਿਤਾਬਾਂ ਰੱਖੀਆਂ। ਜਿੱਥੇ ਵੀ ਜਾਈਦਾ ਬਹੁਤ ਮਾਣ ਸਨਮਾਨ ਮਿਲਦਾ। ਤੇ ਪਰਮਾਤਮਾ ਚਲੋ ਜਿੰਨਾ ਚਿਰ ਜ਼ਿੰਦਗੀ ਆ ਮਾਂ ਬੋਲੀ ਦੀ ਸੇਵਾ ਕਰਾਉਂਦਾ ਹੀ ਆ।
ਬਹੁਤ ਵਧੀਆ ਜੀ। ਬੀਬੀ ਜੀ ਬਲਵਿੰਦਰ ਕੌਰ ਪੰਧੇਰ ਹੋਣਾ ਨੇ ਆਪਣੇ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਬਹੁਤ ਕੁਝ ਬਿਆਨ ਕੀਤਾ ਹੈ, ਆਪਣੀਆਂ ਹੱਡ ਬੀਤੀਆਂ, ਜੱਗ ਬੀਤੀਆਂ, ਕਿੰਨਾ ਔਕੜਾਂ ਦੇ ਹੁੰਦਿਆਂ ਹੋਇਆਂ, ਕਿੰਨਾ ਔਕੜਾਂ ਨੂੰ ਚੀਰਦੇ ਹੋਏ ਉਹਨਾਂ ਦੇ ਅੰਦਰ ਕੁਝ ਕਰਨ ਦਾ, ਕੁਝ ਸਿੱਖਣ ਦਾ, ਕੁਝ ਲਿਖਣ ਦਾ ਜੋ ਜਜ਼ਬਾ ਸੀ, ਉਸ ਨੂੰ ਉਹਨਾਂ ਨੇ ਨਿਰੰਤਰ ਜਾਰੀ ਰੱਖਿਆ ਤੇ ਪੈਂਹਠ ਸਾਲ ਦੀ ਉਮਰ ਵਿੱਚ ਆ ਕੇ ਆਪਣੇ ਸ਼ਬਦਾਂ ਨੂੰ ਬਹੁਤ ਸੋਹਣੀਆਂ ਕਿਤਾਬਾਂ ਦੇ ਰੂਪ ਵਿੱਚ ਕਲਮਬੱਧ ਕੀਤਾ। ਮਾਂ ਬੋਲੀ ਪੰਜਾਬੀ ਨਾਲ ਇਹ ਉਹਨਾਂ ਦਾ ਪਿਆਰ, ਸਾਹਿਤ ਪ੍ਰਤੀ ਉਹਨਾਂ ਦਾ ਪਿਆਰ ਉਹਨਾਂ ਦੀ ਸ਼ਖਸੀਅਤ ਨੂੰ ਹੋਰ ਵੀ ਵੱਡਾ ਕਰਦਾ ਹੈ। ਉਹਨਾਂ ਦੇ ਸਨਮਾਨ ਉਹਨਾਂ ਨੇ ਸਾਂਝੇ ਕੀਤੇ ਸੀਗੇ ਜੋ ਉਹਨਾਂ ਨੂੰ ਕਿਸਾਨੀ ਮੋਰਚੇ ਦੌਰਾਨ ਜਾਂ ਵੱਖ-ਵੱਖ ਸੰਸਥਾਵਾਂ ਵੱਲੋਂ ਦਿੱਤੇ ਗਏ ਨੇ। ਸੋ ਇਹ ਸਰਟੀਫਿਕੇਟ ਨੇ ਜੀ ਇਹਨਾਂ ਦੀ ਸ਼ਖਸੀਅਤ ਲਈ ਜੋ ਇਹਨਾਂ ਨੇ ਪੰਜਾਬੀ ਮਾਂ ਬੋਲੀ ਲਈ ਪਿਆਰੇ ਉਦਮ ਉਪਰਾਲੇ ਕੀਤੇ ਨੇ। ਤੁਸੀਂ ਕਿਤਾਬਾਂ ਬਾਰੇ ਬੀਬੀ ਜੀ ਕਦੋਂ ਸੋਚਿਆ?
ਕਿਤਾਬਾਂ ਬਾਰੇ ਮੈਂ ਇਸ ਤਰ੍ਹਾਂ ਸੋਚਿਆ ਵੀ ਜਦੋਂ ਕਰੋਨੇ ਦੇ ਵਿੱਚ ਮੈਂ ਕਵਿਤਾਵਾਂ ਲਿਖਦੀ ਹਾਂ, ਕਾਫੀ ਲਿਖੀਆਂ, ਕਿਸਾਨਾਂ ਦੀਆਂ ਵੀ ਲਿਖੀਆਂ, ਮੇਰੇ ਕੋਲ ਲਿਖਤਾਂ ਕਾਫੀ ਹੋ ਗਈਆਂ।
ਜੀ
ਤੇ ਮੈਂ ਸੋਚਿਆ ਵੀ ਜੇ ਇੰਨੀਆਂ ਲਿਖਤਾਂ ਮੇਰੇ ਕੋਲ ਹੋਈਆਂ ਤੇ ਕਿਉਂ ਨਾ ਇਹਨਾਂ ਨੂੰ ਇੱਕ ਕਿਤਾਬ ਦਾ ਰੂਪ ਦਿੱਤਾ ਜਾਵੇ।
ਜੀ।
ਤੇ ਮੈਂ ਆਸਟ੍ਰੇਲੀਆ ਗਈ ਤੇ ਉੱਥੇ ਇਸ ਤਰ੍ਹਾਂ ਹੀ ਤੁਹਾਡੇ ਵਾਂਗੂ ਇੱਕ ਵੀਰ ਦੇ ਨਾਲ ਮੇਰਾ ਥੋੜ੍ਹਾ, ਮੇਰੀ ਬੇਟੀ ਦੇ ਲਾਗੇ ਰਹਿੰਦਾ ਸੀ, ਉਹਦੇ ਨਾਲ ਵਿਚਾਰ ਵਟਾਂਦਰਾ ਹੋਇਆ ਤੇ ਉਹਨੂੰ ਮੈਂ ਆਪਣੀਆਂ ਥੋੜ੍ਹੀਆਂ ਜਿਹੀਆਂ ਕਵਿਤਾਵਾਂ ਸੁਣਾਈਆਂ, ਕਿਉਂਕਿ ਜਿਹੜਾ ਲਿਖਦਾ ਉਹਨੂੰ ਇਹ ਵੀ ਹੁੰਦਾ ਵੀ ਮੇਰੀ ਮੇਰੀ ਜਿਹੜੀਆਂ ਦਿਲ ਦੀਆਂ ਭਾਵਨਾ ਕੁਝ ਸੁਣੇ।
ਜੀ।
ਤੇ ਉਹਨੇ ਜਦੋਂ ਮੇਰੀਆਂ ਕਵਿਤਾਵਾਂ ਸੁਣੀਆਂ ਤੇ ਆਂਦੇ ਵੀ ਕੋਈ ਤੁਸੀਂ ਕਿਤਾਬ, ਮੈਂ ਕਿਹਾ ਮੇਰਾ ਮੇਰਾ ਦਿਲ ਕਰਦਾ ਮੈਂ ਕਿਤਾਬ ਦਾ ਰੂਪ ਦੇਵਾਂ ਇਹਨਾਂ ਨੂੰ। ਤੇ ਉਹਨਾਂ ਨੇ ਮੇਰੇ ਕੋਲੋਂ ਸਾਰਾ ਮੇਰੀ ਲਿਖਤ ਲੈ ਆਏ।
ਜੀ।
ਉਹਨਾਂ ਨੇ ਇੰਡੀਆ ਆਉਣਾ ਸੀ ਤੇ ਉਹਨਾਂ ਪ੍ਰਿੰਟ ਵੈਲ ਤੇ ਦੇ ਦਿੱਤੀ ਤੇ ਮੇਰੀ ਕਿਤਾਬ ਛਪ ਗਈ, ਜਿਹਦੇ ਵਿੱਚ ਕੁਝ ਕਵਿਤਾਵਾਂ ਤੇ ਕੁਝ ਮਿੰਨੀ ਕਹਾਣੀਆਂ ਨੇ ਦਿਲ ਦੇ ਵਲਵਲੇ। ਉਸ ਤੋਂ ਬਾਅਦ ਫਿਰ ਮੈਂ ਅਨਮੋਲ ਵਿਰਸੇ ਦੀਆਂ ਬਾਤਾਂ ਜਿਹੜੀਆਂ ਉਹ ਕਿਤਾਬ ਲਿਖੀ, ਉਹ ਮੇਰੀ ਰਿਲੀਜ਼ ਹੋਈ। ਉਹ ਮੇਰੇ ਚੰਡੀਗੜ੍ਹ ਜਿਹੜੇ ਹੈਗੇ ਸੀ ਆਪਣੇ ਐਕਟਰ ਸੀ ਪੰਜਾਬੀ ਫਿਲਮਾਂ ਦੇ, ਇੱਕ ਹੈਗਾ ਸੀ ਅੰਮ੍ਰਿਤਪਾਲ ਬਿੱਲੂ, ਇਹ ਇੱਕ ਹੋਰ ਕਾਫੀ ਸੀ, ਇੱਕ ਮਨਜੀਤ ਕੌਰ ਸੀ ਐਕਟਰ, ਕਾਫੀ ਐਕਟਰ ਸੀ, ਸਾਰਿਆਂ ਦੇ ਨਾਂ ਤੇ ਨਹੀਂ ਆਉਂਦੇ।
ਜੀ, ਹਾਂਜੀ,
ਉਹਨਾਂ ਮੈਨੂੰ ਚੰਡੀਗੜ੍ਹ ਸੱਦ ਕੇ ਤੇ ਉਹਨਾਂ ਨੇ ਉਹ ਕਿਤਾਬ ਮੇਰੀ ਅਨਮੋਲ ਵਿਰਸੇ ਦੀਆਂ ਬਾਤਾਂ ਰਿਲੀਜ਼ ਉਹਨਾਂ ਆਪ ਕੀਤੀ ਸੀ। ਤੇ ਉਹਦੇ ਵਿੱਚ ਜੰਮਣ ਤੋਂ ਲੈ ਕੇ ਮਰਨ ਤੱਕ ਸਾਡੇ ਰੀਤੀ ਰਿਵਾਜ, ਵਿਆਹਾਂ ਦੇ, ਸਾਡੇ ਸੰਦ, ਸਾਡਾ ਪਹਿਰਾਵਾ, ਸਾਡਾ ਖਾਣਾ, ਸਾਡੇ ਜੋ ਵੀ ਹੈਗਾ ਉਹਨਾਂ ਦੀ ਬਣਤਰ ਕਿੱਥੇ ਵਰਤਦੇ ਹੈ, ਸਭ ਕੁਛ ਉਹਦੇ ਵਿੱਚ ਮੈਂਸ਼ਨ ਕੀਤਾ।
ਜੀ ਮੈਂ ਚਾਹਾਂਗਾ ਜੇ ਤੁਸੀਂ ਆਪਣੀ ਕਵਿਤਾ ਦੇ ਕੁਝ ਬੋਲ ਸਾਡੇ ਸਰੋਤਿਆਂ ਨਾਲ ਜ਼ਰੂਰ ਸਾਂਝੇ ਕਰੋ ਜੀ।
ਮੈਂ ਜਿਹੜੀ ਪਹਿਲੀ ਕਵਿਤਾ ਲਿਖੀ ਆ, ਉਹ ਮੇਰਾ ਬੇਟਾ ਠੀਕ ਨਹੀਂ, ਮੈਂ ਹਸਪੀਟਲ ਸੀ ਤੇ ਉੱਥੇ ਮੈਂ ਅਖਬਾਰ ਦੇ ਉੱਤੇ ਹੀ, ਮੈਂ ਕਿਉਂਕਿ ਪੈਨ ਰੱਖਦੀ ਸੀ ਤੇ ਅਖਬਾਰ ਦੇ ਉੱਤੇ ਲਿਖੀ ਸੀ। ਉਹ ਹੈਗੀ ਆ, ਲੋਕੋ ਜਾਗੋ ਜਾਗਣਾ ਪੈਣਾ ਹੈ, ਜੇ ਨਾ ਜਾਗੇ ਤੇ ਇਸ ਤਰ੍ਹਾਂ ਹੀ ਰੋਣਾ ਪੈਣਾ ਹੈ। ਕਹਿੰਦੇ ਧੀਆਂ ਨੂੰ ਕੁੱਖ 'ਚ ਨਾ ਮਾਰੋ, ਰੋਜ਼ ਬਲਾਤਕਾਰ ਹੁੰਦੇ ਨੇ, ਨਿਆਂ ਤਾਂ ਮਿਲਦਾ ਨਹੀਂ, ਬਲਾਤਕਾਰੀ ਬਾਹਰ ਘੁੰਮਦੇ ਨੇ, ਉਹਨਾਂ ਦੀਆਂ ਲਾਸ਼ਾਂ ਨੂੰ ਵੀ ਝਾੜੀਆਂ 'ਚ ਲੱਭਣਾ ਪੈਂਦਾ ਹੈ। ਲੋਕੋ ਜਾਗੋ ਜਾਗਣਾ ਪੈਣਾ ਹੈ, ਜੇ ਨਾ ਜਾਗੇ ਤੇ ਇਸ ਤਰ੍ਹਾਂ ਹੀ ਰੋਣਾ ਪੈਣਾ। ਕਿਸਾਨ ਵਿਚਾਰੇ ਭੁੱਖੇ ਮਰ ਗਏ, ਰੋਜ਼ ਧਰਨਿਆਂ ਤੇ ਬਹਿੰਦੇ ਨੇ, ਫਸਲ ਉਹਨਾਂ ਦੀ ਵਿਕਦੀ ਨਹੀਂ, ਖਾਦਾਂ ਸਪਰੇਆਂ ਮਹਿੰਗੀਆਂ ਨੇ, ਕਰਜ਼ੇ ਥੱਲੇ ਉਹ ਦੱਬੇ ਗਏ, ਰੋਜ਼ ਖੁਦਕੁਸ਼ੀਆਂ ਕਰਦੇ ਨੇ, ਉਹਨਾਂ ਦੀਆਂ ਲਾਸ਼ਾਂ ਨੂੰ ਵੀ ਦਰਖਤਾਂ ਤੋਂ ਲਾਹੁਣਾ ਪੈਂਦਾ ਏ। ਲੋਕੋ ਜਾਗੋ ਜਾਗਣਾ ਪੈਣਾ ਏ, ਜੇ ਨਾ ਜਾਗੇ ਤਾਂ ਰੋਣਾ ਪੈਣਾ ਹੈ। ਨਸ਼ੇ ਪੰਜ ਦਰਿਆ ਸੀ ਵਗਦੇ, ਛੇਵਾਂ ਦਰਿਆ ਉਛਲ ਉਛਲ ਕੇ ਵਗ ਰਿਹਾ ਏ। ਨੌਜਵਾਨ ਦੁੱਧ ਮਲਾਈਆਂ ਦੇ ਪਲੇ ਟੀਕੇ ਲਾ ਲਾ ਮਰਦੇ ਨੇ, ਸਰਿੰਜਾਂ ਉਹਨਾਂ ਦੇ ਹੱਥਾਂ ਵਿੱਚ ਰਹਿ ਜਾਂਦੀਆਂ ਤੇ ਉਹ ਚੜ ਦੁਨੀਆ ਤੋਂ ਕੂਚ ਕਰ ਜਾਂਦੇ ਨੇ, ਉਹਨਾਂ ਦੀਆਂ ਲਾਸ਼ਾਂ ਨੂੰ ਵੀ ਖੰਡਰਾਂ 'ਚ ਲੱਭਣਾ ਪੈਂਦਾ ਏ। ਲੋਕੋ ਜਾਗੋ ਜਾਗਣਾ ਪੈਣਾ ਏ, ਜੇ ਨਾ ਜਾਗੇ ਤਾਂ ਇਸ ਤਰ੍ਹਾਂ ਰੋਣਾ ਪੈਣਾ ਏ। ਡਿਗਰੀਆਂ ਦਾ ਕੋਈ ਮੁੱਲ ਨਹੀਂ, ਬੱਚੇ ਵਿਦੇਸ਼ ਵਿੱਚ ਜਾਂਦੇ ਨੇ, ਕਰਜ਼ਾ ਚੁੱਕ ਕੇ ਪੈਲੀ ਵੇਚ ਕੇ ਮਾਪੇ ਵਿਚਾਰੇ ਮਜਬੂਰ ਹੋ ਜਾਂਦੇ ਨੇ। ਕਹਿੰਦੇ ਬੱਚੇ ਸਾਡੇ ਸੇਫ ਨੇ, ਕਹਿੰਦੇ ਬੱਚੇ ਬਾਹਰ ਸਾਡੇ ਸੇਫ ਨੇ, ਪਰ ਵਿਛੋੜਾ ਝੱਲਿਆ ਜਾਂਦਾ ਨਹੀਂ। ਸਵੇਰੇ ਉੱਠਦਿਆਂ ਹੀ ਨੰਬਰ ਲੱਭ ਕੇ ਫੋਨ ਲਾਉਣਾ ਪੈਂਦਾ ਏ। ਲੋਕੋ ਜਾਗੋ ਜਾਗਣਾ ਪੈਣਾ ਏ, ਜੇ ਨਾ ਜਾਗੇ ਤੇ ਇਸ ਤਰ੍ਹਾਂ ਹੀ ਰੋਣਾ ਪੈਣਾ। ਲੋਕੋ ਜਾਗੋ ਜਾਗਣਾ ਪੈਣਾ ਏ, ਜੇ ਨਾ ਜਾਗੇ ਤੇ ਇਸ ਤਰ੍ਹਾਂ ਹੀ ਰੋਣਾ ਪੈਣਾ।
ਬਹੁਤ ਬਾਕਮਾਲ ਜੀ, ਤੁਸੀਂ ਆਪਣੇ ਥੋੜ੍ਹੇ ਲਫ਼ਜ਼ਾਂ ਦੇ ਵਿੱਚ ਬਹੁਤ ਵੱਡੇ ਸੁਨੇਹੇ ਸੱਚ ਨੂੰ ਬਿਆਨ ਕੀਤਾ ਹੈ ਤੇ ਸੱਚ ਨੂੰ ਲਿਖਣਾ, ਸੱਚ ਨੂੰ ਬੋਲਣਾ, ਸੱਚ ਨੂੰ ਗਾਉਣਾ ਬਹੁਤ ਔਖਾ ਹੁੰਦਾ ਹੈ ਤੇ ਉਸ ਤੋਂ ਵੀ ਔਖਾ ਹੁੰਦਾ ਹੈ ਸੱਚ ਨੂੰ ਸੁਣਨਾ। ਜਿਵੇਂ ਤੁਸੀਂ ਬੀਬੀ ਜੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਤੁਸੀਂ ਸਮਾਜ ਸਮਾਜਿਕ ਕੁਰੀਤੀਆਂ ਬਾਰੇ ਜ਼ਿਆਦਾ ਲਿਖਦੇ ਹੋ ਤੇ ਇਹ ਬਹੁਤ ਵੱਡਾ ਤੁਹਾਡਾ ਉੱਦਮ ਹੈ ਜੀ, ਸੱਚ ਨੂੰ ਬਿਆਨ ਕਰਨਾ ਜਾਂ ਕਿਸੇ ਝੂਠ ਦੇ ਖਿਲਾਫ ਆਵਾਜ਼ ਉਠਾਉਣੀ, ਅਨਿਆਂ ਦੇ ਖਿਲਾਫ ਆਵਾਜ਼ ਉਠਾਉਣੀ।
ਹਾਂ।
ਤੁਹਾਡੇ ਜਿਹੜੀਆਂ ਦੋ ਕਿਤਾਬਾਂ ਆ ਰਹੀਆਂ ਨੇ, ਸਾਨੂੰ ਉਹਨਾਂ ਬਾਰੇ ਵੀ ਦੱਸੋ, ਕਦੋਂ ਤੱਕ ਉਹ ਕਿਤਾਬਾਂ ਪ੍ਰਕਾਸ਼ਿਤ ਹੋ ਜਾਣਗੀਆਂ ਜੀ?
ਇੱਕ ਕਿਤਾਬ ਜਿਹੜੀ ਮੇਰੀ ਆਜ਼ਾਦੀ ਦੀ ਉਜਾੜਾ, ਉਹ ਤਾਂ ਤਿਆਰ ਹੋ ਚੁੱਕੀ ਆ, ਉਹ ਤਾਂ ਸਿਰਫ ਮੈਂ ਪੇਮੈਂਟ ਕਰਕੇ ਤੇ ਉੱਥੇ ਲੈ ਕੇ ਹੀ ਆਉਣੀ ਹੈ। ਦੀਵਾਲੀ ਤੋਂ ਬਾਅਦ ਸ਼ਾਇਦ ਮੈਂ ਚੁੱਕ ਲਿਆਵਾਂ। ਜੇ ਉਹ ਮੇਰੀ ਕਿਤਾਬ ਪੂਰੀ ਹੋ ਗਈ ਤੇ ਮੈਂ ਗੁਰਪੁਰਬ ਤੇ, ਗੁਰੂ ਨਾਨਕ ਦੇ ਗੁਰਪੁਰਬ ਤੇ ਪਾਕਿਸਤਾਨ ਜਾ ਰਹੀ ਹਾਂ, ਜੇ ਮੇਰਾ ਵੀਜ਼ਾ ਲੱਗ ਗਿਆ, ਪਰਮਾਤਮਾ ਨੇ ਕਿਰਪਾ ਕੀਤੀ। ਮੇਰਾ ਦਿਲ ਕਰਦਾ ਆ ਉਹ ਕਿਤਾਬ ਮੈਂ ਆਪਣੇ ਪੁਰਖਿਆਂ ਦੇ ਪਿੰਡ ਕਮਾਸ, ਲਾਹੌਰ ਜ਼ਿਲ੍ਹੇ ਦੇ ਵਿੱਚ ਪਿੰਡ ਕਮਾਸ ਦੇ ਵਿੱਚ ਰਿਲੀਜ਼ ਕਰਾਂ, ਕਿਉਂਕਿ ਉਸ ਦੇ ਵਿੱਚ ਮੈਂ ਆਪਣੇ ਪਰਿਵਾਰ ਦੀ ਵੀ ਕੁਝ ਕਹਾਣੀ ਲਿਖੀ ਆ।
ਜੀ।
ਤੇ ਜੇ ਪਰਮਾਤਮਾ ਨੇ ਕਿਰਪਾ ਕੀਤੀ ਤੇ ਬਾਕੀ ਜਿਹੜੀ ਕਿਸਾਨ ਲਹਿਰ ਆ, ਉਹ ਮੇਰੀ ਅਜੇ ਟਾਈਮ ਲੱਗਣਾ ਤਿਆਰ ਹੋਣ ਤੇ। ਇਹ ਤਾਂ ਤਿਆਰ ਹੋ ਚੁੱਕੀ ਆ, ਉਹਦੇ ਤੇ ਟਾਈਮ ਲੱਗਣਾ, ਅਜੇ ਦਿੱਤੀ ਆ, ਪਤਾ ਨਹੀਂ ਦੋ ਮਹੀਨੇ ਲੱਗਣ ਕਿ ਤਿੰਨ ਮਹੀਨੇ ਲੱਗਣ। ਤੇ ਬਾਕੀ ਇੱਕ ਮੈਂ ਕਿਤਾਬ ਲਿਖ ਰਹੀ ਆ ਨਾਵਲ ਦੇ ਰੂਪ ਦੇ ਵਿੱਚ, ਪੀਲੀਆਂ ਵੰਗਾਂ, ਉਹ ਵੀ ਇੱਕ ਨਸ਼ੇ ਤੇ ਆ। ਤੇ ਬਾਕੀ ਚਲੋ ਜਿੰਨਾ ਚਿਰ ਪਲ ਨੇ ਇਸ ਤਰ੍ਹਾਂ ਹੀ ਲਿਖਦੇ ਰਹਿਣਾ।
ਬਹੁਤ ਵਧੀਆ ਜੀ। ਬੇਸ਼ੱਕ ਜੱਦੀ ਪਿੰਡ ਤੋਂ ਕੋਹਾਂ ਦੂਰ ਬੈਠੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਦਿਲ ਦੇ ਵਿੱਚ ਉਹ ਜਜ਼ਬਾਤ, ਦਿਲ ਦੇ ਵਿੱਚ ਉਹ ਪਿਆਰ, ਉਹ ਸਤਿਕਾਰ ਹੈ ਕਿ ਆਪਣੀ ਕਿਤਾਬ ਨੂੰ ਆਪਣੇ ਪੁਰਖਿਆਂ ਤੱਕ, ਆਪਦੇ ਉੱਥੇ ਵੱਡੇ ਵਡੇਰਿਆਂ ਤੱਕ ਲੈ ਕੇ ਪਹੁੰਚਣ। ਪਰਮਾਤਮਾ ਇਹਨਾਂ ਦਾ ਸੁਪਨਾ ਸਾਕਾਰ ਕਰੇ, ਸਰਕਾਰਾਂ ਵੱਲੋਂ ਇਹਨਾਂ ਦੇ ਪਾਸਪੋਰਟ ਤੇ ਵੀਜ਼ਾ ਲੱਗੇ। ਤੇ ਸਾਨੂੰ ਇਹ ਬੜੀ ਖੁਸ਼ੀ ਹੋਈ ਹੈ ਜੀ ਕਿ ਤੁਸੀਂ ਉਧਰਲੇ ਪੰਜਾਬ ਦੀਆਂ ਵੀ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ, ਕਿਵੇਂ ਤੁਸੀਂ ਉਧਰੋਂ ਇੱਧਰ ਆਏ, ਕਿਵੇਂ ਤੁਸੀਂ ਵਿੱਦਿਅਕ ਯੋਗਤਾ ਆਪਣੀ ਹਾਸਲ ਕੀਤੀ। ਤੇ ਬੀਬੀ ਜੀ, ਸਾਨੂੰ ਇਹ ਦੱਸੋ ਕਿ ਮੌਜੂਦਾ ਟਾਈਮ ਦੇ ਵਿੱਚ ਮਾਂ ਬੋਲੀ ਪੰਜਾਬੀ, ਜਿਵੇਂ ਅੱਜ ਤੋਂ ਤੁਸੀਂ ਤੀਹ ਸਾਲ ਪਹਿਲਾਂ ਜਾਂ ਚਾਰ ਦਹਾਕੇ ਪਹਿਲਾਂ ਦੇਖਦੇ ਸੀ, ਵਿਆਹਾਂ ਸ਼ਾਦੀਆਂ ਦੇ ਵਿੱਚ ਘੋੜੀਆਂ, ਸੁਹਾਗ ਜਾਂ ਬੱਚਿਆਂ ਲਈ ਲੋਰੀਆਂ, ਉਹ ਚੀਜ਼ਾਂ ਕਿਤੇ ਨਾ ਕਿਤੇ ਗਾਇਬ ਹੋ ਰਹੀਆਂ ਕਿ ਜਾਂ ਉਹ ਆਪਣਾ ਸਥਾਨ ਬਿਲਕੁਲ ਉੱਥੇ ਬਣਾ ਕੇ ਰੱਖਿਆ ਹੋਇਆ ਉਹਨਾਂ ਨੇ ਜੀ?
ਮੇਰੇ ਹਿਸਾਬ ਤੇ ਤੇ ਬਿਲਕੁਲ ਅਲੋਪ ਹੋ ਰਹੀਆਂ ਨੇ। ਜਿਵੇਂ ਸੋਹਣਿਆਂ ਰੰਗਾਂ ਵਿੱਚੋਂ ਰੰਗ ਗੁਲਾਬੀ ਨਹੀਂ ਸਹੀਓ, ਸੋਹਣੀਆਂ ਬੋਲੀਆਂ ਵਿੱਚੋਂ ਬੋਲੀ ਪੰਜਾਬੀ ਨਹੀਂ ਸਹੀਓ।
ਜੀ,
ਅਸੀਂ ਬੋਲੀਆਂ ਜਿੰਨੀਆਂ ਮਰਜ਼ੀ ਸਿੱਖ ਗਏ, ਪਰ ਸਾਨੂੰ ਮਾਂ ਬੋਲੀ ਨਹੀਂ ਭੁਲਾਉਣੀ ਚਾਹੀਦੀ, ਕਿਉਂਕਿ ਇਹ ਬੋਲੀ ਜਿਹੜੀ ਸਾਨੂੰ ਮਾਂ ਦੀ ਗੁੜ੍ਹਤੀ ਦੇ ਵਿੱਚੋਂ ਮਿਲਦੀ ਆ, ਇਹ ਸਾਡੀ ਪਹਿਲੀ ਆਵਾਜ਼ ਸਾਡੀ ਪੰਜਾਬੀ ਵਿੱਚ ਹੁੰਦੀ ਹੈ।
ਜੀ
ਸਾਡੇ ਗੁਰੂ ਪੀਰਾਂ ਨੇ ਮੁਖੋਂ ਉਚਾਰੀ ਆ ਤੇ ਸਾਡਾ ਸਾਨੂੰ ਪਰਮਾਤਮਾ ਨੇ ਇਸ ਕਰਕੇ ਹੀ ਸਿੱਖ ਧਰਮ ਦੇ ਵਿੱਚ ਜਨਮ ਦਿੱਤਾ ਕਿ ਕੋਈ ਅਸੀਂ ਇਹਦੇ ਲਾਇਕ ਆ। ਪਰ ਜੇ ਸਾਨੂੰ ਅਸੀਂ ਉਹਦੇ ਲਾਇਕ ਆ, ਅਸੀਂ ਆਪਣੀ ਮਾਂ ਬੋਲੀ ਛੱਡ ਕੇ ਹਿੰਦੀ ਅੰਗਰੇਜ਼ੀ ਪੜ੍ਹ ਗਏ। ਹਾਂ, ਜ਼ਰੂਰਤ ਹੈ ਸਾਨੂੰ ਅੰਗਰੇਜ਼ੀ ਦੀ, ਪੜ੍ਹੋ, ਪਰ ਆਪਣੀ ਮਾਂ ਬੋਲੀ ਨਾ ਭੁਲਾਓ। ਜੇ ਸਾਡੇ ਵਰਗਾ ਕੋਈ ਠੇਠ ਪੰਜਾਬੀ ਬੋਲਦਾ ਤੇ ਉਹਨੂੰ ਤਾਂ ਆਂਹਦੇ ਨੇ ਇਹ ਅਨਪੜ੍ਹ ਆ, ਤੇ ਜਿਹੜਾ ਹਿੰਦੀ ਤੇ ਅੰਗਰੇਜ਼ੀ ਬੋਲਦਾ, ਆਉਂਦਾ ਭਾਵੇਂ ਉਹਨੂੰ ਕੱਖ ਵੀ ਨਾ ਹੋਵੇ, ਉਹ ਇੱਕ ਆਪਣਾ ਸਟੈਂਡਰਡ ਬਣਾ ਚੁੱਕੇ ਆ। ਉਹਦੇ ਨਾਲ ਅਸੀਂ ਆਪਣੀ ਮਾਂ ਬੋਲੀ ਦਾ ਘਾਣ ਕਰ ਚੁੱਕੇ ਆ। ਪਹਿਲੇ ਸ਼ਬਦ ਨਹੀਂ ਰਹੇ, ਪਹਿਲੀਆਂ ਲੋਰੀਆਂ ਨਹੀਂ ਰਹੀਆਂ, ਪਹਿਲੇ ਸਾਡਾ ਪਹਿਰਾਵਾ ਨਹੀਂ ਰਿਹਾ, ਖਾਣਾ ਪੀਣਾ ਨਹੀਂ ਰਿਹਾ। ਅਸੀਂ ਪੱਛਮੀ ਸੱਭਿਅਤਾ ਸਭ ਕੁਛ ਜਿਹੜਾ ਉਹਦਾ ਅਸੀਂ ਜਿਹੜਾ ਉਹ ਗ੍ਰਹਿਣ ਕਰ ਲਿਆ, ਉਸੇ ਹਿਸਾਬ ਤੇ ਸਾਡਾ ਰਹਿਣਾ ਬਹਿਣਾ। ਇਹ ਇੱਕ ਬੜੀ ਤਰਾਸਦੀ ਆ। ਸਾਡੀ ਆਉਣ ਵਾਲੀਆਂ ਨਸਲਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਅਸੀਂ ਚੀਜ਼ ਕੀ ਸੀ। ਫਿਰ ਜੇ ਅਸੀਂ ਇਹਨੂੰ ਭੁੱਲ ਗਏ ਤੇ ਫਿਰ ਆਉਣ ਵਾਲੇ ਸਮੇਂ 'ਚ ਇਹ ਹੋਵੇਗਾ, ਹੁੰਦੀ ਸੀ ਇੱਕ ਬੋਲੀ ਪੰਜਾਬੀ, ਪਰ ਅਲੋਪ ਹੋ ਚੁੱਕੀ ਆ। ਪਰ ਜਦੋਂ ਇਹ ਗੱਲ ਕਰਨੇ ਆ, ਸਰੀਰ ਦੇ ਲੂੰ ਕੰਡੇ ਖੜੇ ਹੁੰਦੇ ਆ ਵੀ ਅਸੀਂ ਕਿੱਧਰ ਨੂੰ ਜਾ ਰਹੇ ਆ, ਕਿੰਨੇ ਅਸੀਂ ਭੁੱਲੇ ਭਟਕੇ ਆ। ਆਓ ਸਾਰੇ ਰਲ ਕੇ ਹੰਭਲਾ ਮਾਰੀਏ, ਘਰ ਘਰ ਜਿਹੜੀ ਪੰਜਾਬੀ ਆ ਇਹਨੂੰ ਪਹੁੰਚਾਈਏ। ਬਾਕੀ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਉਹ ਅਨਪੜ੍ਹ ਸੀ, ਪਰ ਉਹਨਾਂ ਨੇ ਹਰ ਪਿੰਡ ਵਿੱਚ ਮਦਰਸਾ ਬਣਾਇਆ ਸੀ। ਜਦੋਂ ਕਿਸੇ ਕੌਮ ਨੂੰ ਅਸੀਂ ਮਾਰਨਾ ਹੁੰਦਾ ਹੈ, ਸਭ ਤੋਂ ਪਹਿਲਾਂ ਉਹਦੀ ਮਾਂ ਬੋਲੀ ਖੋਹਦੇ ਆ। ਤੇ ਜਦੋਂ ਅੰਗਰੇਜ਼ਾਂ ਨੇ, ਮਹਾਰਾਜਾ ਰਣਜੀਤ ਸਿੰਘ ਮਰ ਗਏ ਤੇ ਅੰਗਰੇਜ਼ਾਂ ਨੇ ਘਰਾਂ ਦੇ ਵਿੱਚੋਂ ਮਹਿੰਗੇ ਭਾਅ ਦੇ ਇਹਨਾਂ ਦੇ ਕਾਇਦੇ ਖਰੀਦ ਲਏ, ਪੰਜਾਬੀ ਦੇ ਕਾਇਦੇ ਖਰੀਦ ਲਏ ਵੀ ਜੇ ਇਹਨਾਂ ਕੋਲ ਪੰਜਾਬੀ ਹੋਈ ਇਹ ਇਹ ਫਿਰ ਸਾਡੇ ਰਾਜ ਕਰਨਗੇ, ਸਾਨੂੰ ਰਾਜ ਨਹੀਂ ਮਿਲਣਾ। ਉਹਨਾਂ ਨੇ ਮਹਿੰਗੇ ਭਾਅ ਤੇ ਸਾਡੀ ਇਹ ਖਰੀਦ ਲਏ ਕਾਇਦੇ ਤੇ ਸਾਡੀ ਮਾਂ ਬੋਲੀ ਤੇ ਵੀ ਉਹਨਾਂ ਨੇ ਹਮਲਾ ਕੀਤਾ। ਇਸ ਕਰਕੇ ਸਾਨੂੰ ਆਪਣੀ ਮਾਂ ਬੋਲੀ ਨਹੀਂ ਭੁਲਾਉਣੀ ਚਾਹੀਦੀ। ਮੈਂ ਤਾਂ ਸਾਰਿਆਂ ਅੱਗੇ ਇਹ ਬੇਨਤੀ ਕਰਨੀ ਆ, ਆਪਾਂ ਪਿਛਲੇ ਸ਼ਬਦ ਠੇਠ ਪੰਜਾਬੀ ਬੋਲੀਏ, ਉਹ ਲੋਰੀਆਂ ਬੋਲੀਏ, ਉਹ ਘੋੜੀਆਂ ਬੋਲੀਏ, ਉਹ ਸੁਹਾਗ ਬੋਲੀਏ ਤੇ ਉਸ ਤਰ੍ਹਾਂ ਹੀ ਗਲੀਆਂ ਦੇ ਵਿੱਚ ਨੱਚੀਏ ਟੱਪੀਏ ਤੇ ਪਰ ਉਹ ਨਹੀਂ ਦਿਸਦਾ, ਬਹੁਤ ਜ਼ਿਆਦਾ ਹੀ ਅਲੋਪ ਹੋ ਰਹੀ ਹੈ।
ਬਹੁਤ ਸੋਹਣੇ ਵਿਚਾਰ ਬੀਬੀ ਜੀ ਹੁਣਾਂ ਨੇ ਸਾਂਝੇ ਕੀਤੇ ਨੇ ਕਿ ਆਪਣੀ ਮਾਂ ਬੋਲੀ ਪੰਜਾਬੀ ਨੂੰ ਬਣਦਾ ਮਾਣ ਸਤਿਕਾਰ ਦੇਈਏ। ਜਿਵੇਂ ਕਿ ਉਹਨਾਂ ਨੇ ਦੱਸਿਆ ਕਿ ਬਹੁਤ ਪੰਜਾਬੀ ਦੇ ਸ਼ਬਦ ਅਲੋਪ ਹੋ ਰਹੇ ਨੇ, ਸਾਡੀਆਂ ਲੋਰੀਆਂ, ਘੋੜੀਆਂ, ਸੁਹਾਗ ਅੱਜ ਦੀ ਨੌਜਵਾਨ ਪੀੜ੍ਹੀ ਨੂੰ, ਮੁਟਿਆਰਾਂ ਨੂੰ, ਧੀਆਂ ਨੂੰ, ਭੈਣਾਂ ਨੂੰ ਯਾਦ ਨਹੀਂ ਹੈ, ਜਦ ਕਿ ਉਹਨਾਂ ਨੂੰ ਇਹਨਾਂ ਲਫ਼ਜ਼ਾਂ ਨੂੰ, ਇਹਨਾਂ ਲੋਰੀਆਂ, ਸੁਹਾਗ, ਘੋੜੀਆਂ, ਪੰਜਾਬੀ ਸਾਹਿਤ ਨੂੰ ਵੀ ਨਾਲ ਨਾਲ ਪੜ੍ਹਨਾ ਚਾਹੀਦਾ ਹੈ। ਬਿਲਕੁਲ ਉਹਨਾਂ ਦੀ ਬੜੀ ਸੋਹਣੀ ਗੱਲ ਸੀ ਕਿ ਹੋਰ ਭਾਸ਼ਾਵਾਂ ਵੀ ਬੜੀਆਂ ਸਤਿਕਾਰਯੋਗ ਨੇ, ਹਿੰਦੀ, ਪੰਜਾਬੀ, ਕੋਈ ਵੀ ਤੁਸੀਂ ਭਾਸ਼ਾ ਪੜ੍ਹਦੇ ਹੋ, ਸਿੱਖਦੇ ਹੋ, ਬੜੀ ਸੋਹਣੀ ਗੱਲ ਆ, ਪਰ ਨਾਲ ਦੇ ਨਾਲ ਆਪਣੀ ਮਾਂ ਬੋਲੀ ਪੰਜਾਬੀ ਨੂੰ ਵੀ ਬਣਦਾ ਮਾਣ ਸਤਿਕਾਰ ਦੇਣਾ ਜ਼ਰੂਰ ਜ਼ਰੂਰੀ ਹੈ। ਜਦੋਂ ਬੁੱਧੀਜੀਵੀ, ਜਦੋਂ ਵੱਡੇ ਵਡੇਰੇ ਆਪਣੀ ਭਾਸ਼ਾ ਪ੍ਰਤੀ ਚਿੰਤਤ ਹੋਣ ਤਾਂ ਉਦੋਂ ਲੱਗਦਾ ਹੈ ਕਿ ਕਿਤੇ ਨਾ ਕਿਤੇ ਭਾਸ਼ਾ ਲਈ ਕੋਈ ਖਤਰਾ ਹੈ। ਭਾਸ਼ਾ ਨੂੰ ਜੋ ਸਤਿਕਾਰ, ਜੋ ਘਰਾਂ ਦੇ ਵਿੱਚ ਮਾਹੌਲ, ਘਰਾਂ ਦੇ ਵਿੱਚ ਬੱਚਿਆਂ ਦੇ ਹੱਥਾਂ ਵਿੱਚ ਪੰਜਾਬੀ ਦੇ ਕਾਇਦੇ, ਉਹਨਾਂ ਕੋਲ ਪੰਜਾਬੀ ਮੁਹਾਰਨੀ ਹੋਣੀ ਚਾਹੀਦੀ ਹੈ, ਉਹ ਨਹੀਂ ਹੈ, ਤਾਂ ਇਸ ਪ੍ਰਤੀ ਸੋਚਣ ਦੀ ਲੋੜ ਹੈ। ਮਾਤਾ ਜੀ, ਤੁਸੀਂ ਕੋਈ ਸਾਡੇ ਨਾਲ ਹੋਰ ਗੱਲਬਾਤ ਸਾਂਝੀ ਕਰਨੀ ਚਾਹੋਗੇ ਜਾਂ ਤੁਸੀਂ ਸਾਡੇ ਸਰੋਤਿਆਂ ਨੂੰ ਕੋਈ ਆਪਣੇ ਵੱਲੋਂ ਸੁਨੇਹਾ ਦੇਣਾ ਚਾਹੋਗੇ?
ਗੱਲਾਂ ਬਾਤਾਂ ਤਾਂ ਜੇ ਵੀਰ ਕਰੀਏ ਤੇ ਸਾਰਾ ਦਿਨ ਲੰਘ ਜਾਂਦਾ, ਗੱਲਾਂ ਬਾਤਾਂ ਮੁੱਕਦੀਆਂ ਹੀ ਨਹੀਂ ਗੀਆਂ।
ਜੀ।
ਜੋ ਕੁਝ ਹੋ ਰਿਹਾ ਹੈ ਤੇ ਜੀ ਕਰਦਾ ਵੀ ਭੁੱਲ ਗਏ ਤੇ ਸੁਧਾਰ ਹੋਵੇ। ਪਰ ਮੈਂ ਤਾਂ ਸਰੋਤਿਆਂ ਨੂੰ ਇਹੋ ਹੀ ਬੇਨਤੀ ਕਰਨੀ ਆ ਬਈ ਕੋਈ ਵੀ ਆ, ਜਿਹੜੀ ਉਹਨਾਂ ਦੀ ਮਾਂ ਬੋਲੀ ਉਹਨੂੰ ਨਾ ਭੁਲਾਉਣ। ਜਿਹੜੇ ਹਿੰਦੀ ਦੇ ਉਹ ਹਿੰਦੀ ਨੂੰ ਨਾ ਭੁਲਾਉਣ, ਜਿਹੜੇ ਉਰਦੂ ਦੇ ਉਰਦੂ ਨੂੰ ਨਾ ਭੁਲਾਉਣ, ਜਿਹੜੇ ਅੰਗਰੇਜ਼ੀ ਦੇ ਅੰਗਰੇਜ਼ੀ, ਪਰ ਅਸੀਂ ਪੰਜਾਬੀ ਮਾਂ ਬੋਲੀ ਆ ਸਾਡੀ, ਸਾਨੂੰ ਆਪਣੀ ਮਾਂ ਬੋਲੀ ਨਹੀਂ ਭੁਲਾਉਣੀ ਚਾਹੀਦੀ। ਜਿਹੜੀਆਂ ਕੌਮਾਂ ਆਪਣੀਆਂ, ਸਾਡੀਆਂ ਤਿੰਨ ਮਾਵਾਂ ਨੇ, ਇੱਕ ਧਰਤੀ ਮਾਂ ਜਿਹਨੇ ਸਾਨੂੰ ਪੈ ਪਾਲਣਾ, ਜਿੱਥੇ ਅਸੀਂ ਅਨਾਜ ਖਾ ਕੇ ਤੇ ਅਸੀਂ ਵੱਡੇ ਹੋਣਾ, ਇੱਕ ਸਾਡੀ ਮਾਂ ਜਿਹਨੇ ਕੁੱਖ ਚੋਂ ਪੈਦਾ ਕਰਨਾ, ਇੱਕ ਸਾਡੀ ਮਾਂ ਮਾਂ ਬੋਲੀ।
ਜੀ।
ਜਿਹੜੇ ਇਹਨਾਂ ਤਿੰਨਾਂ ਚੀਜ਼ਾਂ ਦਾ ਸੱਤਿਆਨਾਸ਼ ਕਰ ਦਿੰਦੀਆਂ ਕੌਮਾਂ, ਕੌਮਾਂ ਕਦੀ ਵੀ ਚੜ੍ਹਦੀ ਕਲਾ 'ਚ ਨਹੀਂ ਰਹਿੰਦੀਆਂ। ਮੇਰੀ ਤੇ ਇਹੋ ਤਕੀਦ ਆ ਵੀ ਇਹਨਾਂ ਤਿੰਨਾਂ ਮਾਵਾਂ ਨੂੰ ਸਾਂਭ ਕੇ ਰੱਖੀਏ ਤੇ ਸਰੋਤਿਆਂ ਨੂੰ ਇਹੋ ਮੈਂ ਬੇਨਤੀ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਹਾਂ ਜੀ ਬੀਬੀ ਜੀ ਬਲਵਿੰਦਰ ਕੌਰ ਪੰਧੇਰ ਜੀ ਹੁਣਾਂ ਦਾ ਕਿ ਉਹਨਾਂ ਨੇ ਸਾਨੂੰ ਆਪਣਾ ਸਮਾਂ ਦਿੱਤਾ, ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ।
ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਇਹ ਲਿਖਣ ਦਾ ਜੋ ਇਹਨਾਂ ਨੇ ਉਪਰਾਲਾ ਸ਼ੁਰੂ ਕੀਤਾ ਹੈ, ਉਹ ਢੇਰ ਸਾਰੀਆਂ ਕਿਤਾਬਾਂ ਹੋਰ ਲਿਖਣ, ਵੱਖ-ਵੱਖ ਲਾਇਬ੍ਰੇਰੀਆਂ ਦਾ ਸ਼ਿੰਗਾਰ ਬਣਨ। ਤੁਸੀਂ ਆਪਣੇ ਘਰਾਂ ਦੇ ਵਿੱਚ ਸਾਹਿਤ ਨੂੰ ਪੜ੍ਹੋ, ਕਿਤਾਬਾਂ ਨੂੰ ਲੈ ਕੇ ਆਓ। ਅਸੀਂ ਇਹਨਾਂ ਦੀ ਤੰਦਰੁਸਤੀ ਦੀ, ਲੰਬੀ ਉਮਰ ਦੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਵੱਡ ਵਡੇਰੇ ਸਾਡੇ ਬਜ਼ੁਰਗ ਹਮੇਸ਼ਾ ਸਾਡੇ ਨਾਲ ਰਹਿਣ ਤੇ ਸਾਨੂੰ ਜਾਗਰੂਕ ਕਰਦੇ ਰਹਿਣ ਆਪਣੀ ਭਾਸ਼ਾ ਪ੍ਰਤੀ, ਆਪਣੇ ਸਾਹਿਤ ਪ੍ਰਤੀ, ਆਪਣੇ ਸੱਭਿਆਚਾਰ ਪ੍ਰਤੀ, ਆਪਣੇ ਫਰਜ਼ਾਂ ਪ੍ਰਤੀ। ਸਾਡੇ ਵੱਲੋਂ ਸਤਿਕਾਰਯੋਗ ਮਾਤਾ ਜੀ ਤੁਹਾਨੂੰ ਇੱਕ ਵਾਰ ਫੇਰ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ Jeevay Punjabi programme ਦੇ ਜ਼ਰੀਏ ਸਾਡੇ ਸਰੋਤਿਆਂ ਦੇ ਨਾਲ, ਸਾਡੇ ਨਾਲ ਆਪਣੇ ਬਹੁਤ ਕੀਮਤੀ ਵਿਚਾਰ ਸਾਂਝੇ ਕੀਤੇ। ਫਿਰ ਮਿਲਦੇ ਹਾਂ ਜੀ ਕਿਸੇ ਨਵੀਂ ਸ਼ਖਸੀਅਤ ਦੇ ਨਾਲ। ਸਾਨੂੰ ਦਿਓ ਜੀ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ੍ਰੀ ਅਕਾਲ।
ਰੱਬ ਰਾਖਾ ਜੀ।